ਪੰਜ ਸੌ ਬਤਾਲੀ ਚੋਂ ਇੱਕ ਸੌ ਇਕੱਤੀ ਐਮਪੀ ਤੁਰੇ ਫਿਰਦੇ ਆ, ਫਿਰ ਗੁਲਾਮ, ਫਿਰ ਹੋਰ ਕੀ ਲੱਭਦੇ ਆ ਵੀ ਕਿਹੜਾ ਰਾਜ ਆਉਣਾ ਸਾਡਾ ਹੁਣ? ਫਿਰ ਹੁਣ ਉਸ ਰਾਜ ਨੂੰ ਦੱਸਣ ਲਈ ਕਿ ਜਿਹੜੀ ਰਾਜਨੀਤੀ ਬੇਲਗਾਮ ਹੋ ਗਈ ਆ, ਉਹਨੂੰ ਨੱਥ ਕਿੱਦਾਂ ਪਾਉਣੀ ਆ, ਉਸ ਕਰਕੇ ਅੱਜ ਤੁਹਾਡੇ ਵਿੱਚ ਆਇਆ ਕਿ ਘਬਰਾਓ ਨਾ, ਘਬਰਾਓ ਨਾ, ਸਿਰਫ ਵਿਚਾਰਾਂ ਦੇ ਨਾਲ ਆਪਾਂ ਇੱਕ ਇਕੱਠੇ ਹੋ ਜਾਈਏ, ਇੱਕ ਵਿਚਾਰ ਸਾਂਝੇ ਕਰਨੇ ਤੁਹਾਡੇ ਨਾਲ। ਹੋਰ ਮੈਂ ਕੁਛ ਨਾ ਲੈ ਕੇ ਜਾਣਾ ਨਾ ਕੁਛ ਦੇ ਕੇ ਜਾਣਾ, ਇੱਕ ਵਿਚਾਰਾਂ ਦੀ ਸਾਂਝ ਪਾਉਣ ਲਈ ਆਇਆ। ਉਹ ਵਿਚਾਰ ਜਿਹੜੇ ਗੁਰੂਆਂ ਨੇ, ਉਹ ਵਿਚਾਰ ਜਿਹੜੀ ਬਾਣੀ ਕਹਿ ਰਹੀ ਆ, ਖਟ ਕਰਮ ਕੁਲ ਸੰਯੁਕਤ ਹਰ ਭਗਤ ਹਿਰਦੇ ਨਾਹੀ। ਕਹਿੰਦੇ ਕੋਈ ਕਰਮ ਕਰ ਲਓ, ਪੜ੍ਹ ਲਓ, ਪੜ੍ਹਾ ਲਓ, ਦਾਨ ਲੈ ਲਓ, ਦੇ ਦਿਓ, ਜੱਗ ਕਰ ਲਓ, ਕਰਾ ਲਓ। ਖਟ ਕਰਮ ਕੁਲ ਸੰਯੁਕਤ ਹਰ ਭਗਤ ਹਿਰਦੇ ਨਾਹੀ। ਜੇ ਹਰੀ ਦੀ ਭਗਤੀ ਤੁਹਾਡੇ ਹਿਰਦੇ ਦੇ ਵਿੱਚ ਹੈ ਨਹੀਂ, ਜਿਹੜਾ ਮਰਜ਼ੀ ਕਰਮ ਕਰ ਲਓ, ਵਿਅਰਥ ਹੈ। ਤੇ ਇਸੇ ਸ਼ਬਦ ਦੇ ਵਿੱਚ ਗੁਰੂ ਮਹਾਰਾਜ ਜੀ ਅੱਗੇ ਕਹਿੰਦੇ ਆ, ਰੇ ਮਨ ਚਿਤ ਚਿਤ ਚੇਤ ਅਚੇਤ ਕਾਹੇ ਨਾ ਬਾਲਮੀਕੇ ਦੇਖ, ਕਿਸ ਜਾਤ ਤੇ ਕਹਿ ਪਦ ਪਾਇਓ ਅਮਰਿਓ ਰਾਮ ਭਗਤ ਬਸੇਖ। ਕਹਿੰਦੇ ਐਸੇ ਤਿੰਨ ਲੋਕਾਂ ਦੇ ਵਿੱਚ ਡੰਕਾ ਵੱਜ ਰਿਹਾ ਭਗਵਾਨ ਬਾਲਮੀਕ ਜੀ ਦਾ। ਕਿਉਂ? ਸਵਾਰਥ ਛੱਡ, ਮੋਹ ਮਾਇਆ ਤੋਂ ਦੂਰ ਹੋ ਗਏ। ਤੇ ਬਾਬਾ ਸਾਹਿਬ ਦਾ ਵੀ ਮੈਂ ਜੋ ਤੁਹਾਡੀਆਂ ਲਾਈਨਾਂ ਬੋਲੀਆਂ ਇਹੋ ਹੀ ਹੈ। ਅਸੀਂ ਅੱਜ ਕੀ ਲੱਭ ਰਹੇ ਹਾਂ? ਨੌਕਰੀ ਚਾਹੀਦੀ ਜੀ। ਕਾਹਦੇ ਲਈ? ਸਮਾਜ ਲਈ। ਜੇ ਸਮਾਜ ਲਈ ਅਸੀਂ ਨੌਕਰੀਆਂ ਕਰਦੇ ਤਾਂ ਫਿਰ ਗੁਲਾਮ ਕਿਉਂ ਹੁੰਦੇ? ਨੌਕਰੀ ਕੀਤੀ ਨਹੀਂ ਸਮਾਜ ਲਈ। ਮੈਨੂੰ ਤਨਖਾਹ ਮਿਲੀ, ਮੇਰੇ ਨਿਆਣਿਆਂ ਦਾ ਹੱਕ ਆ ਜੀ, ਭੈਣ ਨੂੰ ਵੀ ਦਰਕਾਰ ਦਿੱਤਾ, ਮਾਂ ਨੂੰ ਵੀ ਦਰਕਾਰ ਦਿੱਤਾ, ਬੱਚਿਆਂ ਨੂੰ ਵੀ ਦਰਕਾਰ ਦਿੱਤਾ। ਤੇ ਬਾਬਾ ਸਾਹਿਬ ਨੇ ਤਾਂ ਕਿਹਾ ਹੀ ਨਹੀਂ ਸੀ ਨੌਕਰੀ ਇਸ ਕਰਕੇ ਕਰਨੀ ਸੀ। ਉਹਨਾਂ ਨੇ ਕਿਹਾ ਸੀ ਅਠਾਰਾਂ ਤਿੰਨ ਉੱਨੀ ਸੌ ਛਪੰਜਾ ਨੂੰ ਆਗਰੇ ਦੀ ਧਰਤੀ ਦੇ ਉੱਤੇ ਭੁੱਬਾਂ ਮਾਰ ਕੇ ਰੋਏ ਜਦੋਂ, ਕਹਿੰਦੇ ਮੈਂ ਸੋਚਦਾ ਸੀ ਆ ਪੜ੍ਹਿਆਂ ਲਿਖਿਆਂ ਦੀ ਜਿਹੜੀ ਫੌਜ ਆ ਇਹ ਮੇਰੇ ਸਮਾਜ ਲਈ ਕੁਛ ਕਰੂਗੀ, ਪਰ ਕਹਿੰਦੇ ਇਹ ਵੀ ਸਮਾਜ ਨੂੰ ਧੋਖਾ ਦੇ ਗਈ, ਕਿਉਂਕਿ ਮੈਂ ਚਾਹੁੰਦਾ ਸੀ ਕਿ ਆਪਣੀ ਜਿਹੜੀ ਇਹਨਾਂ ਦੀ ਤਨਖਾਹ ਆ ਉਹਦਾ ਪੰਜ ਪਰਸੈਂਟ ਆਪਣੇ ਸਮਾਜ ਤੇ ਖਰਚਣ। ਪੰਜ ਪਰਸੈਂਟ ਦਾ ਮਤਲਬ ਵੀ ਸੌ ਰੁਪਈਆ ਜੇ ਇਹਨਾਂ ਨੂੰ ਤਨਖਾਹ ਮਿਲਦੀ ਆ ਤੇ ਪੰਜ ਰੁਪਈਏ ਸਮਾਜ ਦੀ ਭਲਾਈ ਤੇ ਲਾਉਣ। ਲਾਏ ਕਿਸੇ ਨੇ? ਉਲਟਾ ਸਮਾਜ ਨੂੰ ਵੇਚ ਦਿੱਤਾ। ਇੱਕ ਲੀਡਰ ਆਉਂਦਾ ਤੇ ਪਿੰਡ ਦਾ ਚੌਧਰੀ ਬਣ ਕੇ ਸਾਰੇ ਸਮਾਜ ਦਾ ਠੇਕਾ ਲੈ ਕੇ ਉਹਨੂੰ ਵੇਚ ਦਿੰਦਾ। ਲਓ ਜੀ ਮੈਂ ਬਣ ਗਿਆ ਪ੍ਰਧਾਨ। ਆਪਣੀ ਜ਼ਮੀਰ ਨੂੰ ਜਗਾਉਣਾ ਪੈਣਾ, ਅਣਖ ਨੂੰ ਜਗਾਉਣਾ ਪੈਣਾ। ਇਸ ਕਰਕੇ ਬਾਬਾ ਸਾਹਿਬ ਨੇ ਜੋ ਕਿਹਾ ਸੀ, ਅੱਜ ਮੈਂ ਤੁਹਾਨੂੰ ਕਹਿਣ ਲਈ ਆਇਆ, ਉੱਠੋ ਜਾਗੋ, ਕਿਉਂ ਮੁੱਗੜ ਮਾਰ ਕੇ ਬੈਠਾ ਏ, ਕਿਉਂ ਮੁੱਗੜ ਮਾਰ ਕੇ ਬੈਠਾ ਏ? ਉੱਠ ਦਲਿਤ ਭਰਾਵਾ ਚੱਜ ਕਰ ਲਾ, ਕੰਮ ਤੈਨੂੰ ਕਰਨਾ ਪੈਣਾ ਏ। ਚਾਹੇ ਕੱਲ ਕਰ ਲਈ, ਚਾਹੇ ਅੱਜ ਕਰ ਲੈ, ਚਾਹੇ ਅੱਜ ਸ਼ੁਰੂ ਕਰ ਲਿਓ, ਚਾਹੇ ਦਸਾਂ ਸਾਲਾਂ ਨੂੰ ਸ਼ੁਰੂ ਕਰ ਲਿਓ, ਇਹ ਤੁਹਾਡੇ ਤੇ ਹੈ। ਕਰਨਾ ਕੀ ਹੈ? ਆਪਾਂ ਇਕੱਠੇ ਹੋਣਾ। ਕਾਹਦੇ ਲਈ ਹੋਣਾ? ਇੱਕ ਪਲੇਟਫਾਰਮ ਖੜਾ ਕਰਨਾ। ਕਾਹਦੇ ਲਈ ਕਰਨਾ? ਹੁਕਮਨਾਮੇ ਜਾਰੀ ਕਰਨੇ। ਕਾਹਦੇ ਲਈ ਕਰਨੇ? ਜਿਹੜੇ ਲੋਕ ਸਾਡੇ ਚੋਂ ਉੱਠ ਕੇ ਜਾ ਕੇ ਸਾਡਾ ਮੁੱਲ ਲੈ ਰਹੇ ਆ, ਉਹਨਾਂ ਨੂੰ ਨੱਥ ਕਿੱਦਾਂ ਪਾਉਣੀ, ਇਸ ਕਰਕੇ ਹੁਕਮਨਾਮੇ ਜਾਰੀ ਕਰ। ਜੇ ਆਪਾਂ ਵੰਡੇ ਰਹੇ ਫਿਰ ਆਪਾਂ ਕਿਸੇ ਦੇ ਵਿਰੁੱਧ ਕੁਝ ਨਹੀਂ ਕਰ ਸਕਦੇ। ਤੁਹਾਨੂੰ ਵੰਡਣਾ ਬਹੁਤ ਲੋਕਾਂ ਨੇ, ਬਹੁਤ ਲੋਕਾਂ ਨੇ ਕਹਿਣਾ ਉਹ ਨਹੀਂ ਚੰਗਾ, ਉਹ ਨਹੀਂ ਚੰਗਾ, ਉਹ ਨਹੀਂ ਚੰਗਾ। ਉਹਨਾਂ ਕੋਲ ਸਾਰੇ ਹੀ ਅਸੀਂ ਚੰਗੇ ਹਾਂ। ਕਬੀਰ ਸਭ ਤੇ ਹਮ ਬੁਰੇ, ਹਮ ਤਜ ਭਲੋ ਸਭ ਕੋਏ, ਜਿਨ ਐਸਾ ਕਰ ਬੁਝਿਆ ਮੀਤ ਹਮਾਰਾ ਸੋਏ। ਅੰਦਰਲੇ ਐਬ ਪਹਿਲਾਂ ਆਪਣੇ ਲੱਭਣੇ ਪੈਣੇ, ਸਾਡੇ ਨਾਲੋਂ ਸਾਰੇ ਹੀ ਚੰਗੇ ਆ। ਇਹ ਗੱਲ ਕਹਿਣੀ ਸਿੱਖ ਲਓ। ਐਵੇਂ ਨਹੀਂ ਕਬੀਰ ਨੇ ਕਿਹਾ, ਅੰਦਰਲੀਆਂ ਬੁਰਾਈਆਂ ਯਾਦ ਆ ਗਈਆਂ। ਜੇ ਅੱਜ ਮੈਂ ਤੁਹਾਡੇ ਵਿੱਚ ਬੈਠਾ, ਮੈਨੂੰ ਸਾਰੇ ਚੰਗੇ ਲੱਗਦੇ ਆ। ਕਿਉਂ? ਕਿਉਂਕਿ ਮੈਨੂੰ ਆਪਣੀਆਂ ਬੁਰਾਈਆਂ ਨਜ਼ਰ ਆ ਰਹੀਆਂ ਕਿ ਮੇਰਾ ਫਰਜ਼ ਕੀ ਬਣਦਾ ਸੀ, ਮੈਂ ਨਹੀਂ ਕਰ ਸਕਿਆ। ਕੋਸ਼ਿਸ਼ ਆ ਕਰਨ ਦੀ, ਹੋ ਸਕਦਾ ਹੋਈ ਹੋਵੇ ਹੀ ਨਾ, ਹੋ ਸਕਦਾ ਦਸ ਪੀੜ੍ਹੀਆਂ ਲੱਗ ਜਾਣ, ਪਰ ਕੋਸ਼ਿਸ਼ ਤਾਂ ਕਰੀਏ। ਕੋਸ਼ਿਸ਼ ਨਹੀਂ ਹੋਈ। ਬਾਬਾ ਸਾਹਿਬ ਨੇ ਸਾਨੂੰ ਇੱਕ ਰਸਤਾ ਦਿੱਤਾ ਸੀ। ਐਡੇ ਸਾਡੇ ਮਿਨਿਸਟਰ ਬਣ ਗਏ, ਐਡੇ ਸਾਡੇ ਐਮ ਐਲ ਏ ਬਣ ਗਏ, ਐਡੇ ਸਾਡੇ ਅਫਸਰ ਬਣ ਗਏ, ਫਿਰ ਅਸੀਂ ਗੁਲਾਮ ਬਣ ਗਏ। ਤਾਂ ਕਸੂਰ ਕਿਹਦਾ ਕੱਢਦੇ? ਕਾਂਗਰਸ ਨਹੀਂ ਚੰਗੀ, ਅਕਾਲੀ ਨਹੀਂ ਚੰਗੇ, ਬੀਜੇਪੀ ਨਹੀਂ ਚੰਗੀ, ਆਪ ਤਿੰਨ ਚੰਗੀ, ਫਲਾਨੀ ਪਾਰਟੀ ਨਹੀਂ ਚੰਗੀ। ਤਾਂ ਜਦੋਂ ਉਹਨੂੰ ਪੁੱਛੋ ਵੀ ਤੂੰ ਕੀ ਕਰਦਾ, ਤੂੰ ਚੰਗਾ? ਜੇ ਤੂੰ ਚੰਗਾ ਨਹੀਂ, ਇਹ ਨਹੀਂ ਚੰਗੀਆਂ ਪਾਰਟੀਆਂ, ਤਾਂ ਫਿਰ ਰਿਜ਼ਾਈਨ ਦੇ ਕੇ ਘਰ ਆ ਜਾਓ। ਫਿਰ ਉੱਥੇ ਬੈਠੇ ਕੀ ਕਰਦੇ ਆ? ਸਮਾਜ ਨੂੰ ਵੇਚਣ ਲਈ ਗਏ ਆ। ਜੇ ਸਮਾਜ ਨੂੰ ਵੇਚਣ ਲਈ ਗਏ ਆ ਤੇ ਹੁਣ ਅਸੀਂ ਡੰਡਾ ਤਿਆਰ ਕਰਨ ਲੱਗੇ ਆ। ਹੁਣ ਤੁਸੀਂ ਆਪਣਾ ਪ੍ਰਬੰਧ ਕਰਿਓ। ਵੋਟਾਂ ਜਿੱਥੇ ਮਰਜ਼ੀ ਪਾਵਾਂਗੇ, ਤੁਹਾਡੇ ਕਹਿਣ ਤੇ ਨਹੀਂ ਪਾਵਾਂਗੇ, ਜਿੱਥੇ ਮਰਜ਼ੀ ਪਾਇਓ। ਆਪਾਂ ਹੁਣ ਪਲੇਟਫਾਰਮ ਖੜਾ ਕਰਨਾ, ਉਹਦੇ ਵਿੱਚ ਕੀ ਕਰਨਾ ਪਊਗਾ? ਜਿੰਨੇ ਵੀ ਆਪਾਂ ਲੋਕ ਆ, ਸਾਰੇ ਜਣੇ ਕੋਸ਼ਿਸ਼ ਕਰੋ। ਇੱਕ ਫਾਰਮ ਤੁਹਾਨੂੰ ਦੇ ਕੇ ਜਾਣਾ, ਜੀ ਕਰਿਆ ਭਰ ਲਿਓ, ਜੀ ਕਰਦਾ ਨਾ ਭਰਿਓ। ਉਹਦੇ ਤੇ ਜ਼ਿੰਦਗੀ ਦੇ ਇੱਕ ਵਿੱਚ ਇੱਕ ਵਾਰੀ ਦਸ ਰੁਪਏ ਦੇਣੇ ਆ, ਜ਼ਿੰਦਗੀ 'ਚ ਇੱਕ ਵਾਰੀ ਦੇਣੇ ਆ। ਇਹ ਨਹੀਂ ਕਿ ਬਾਰ-ਬਾਰ ਤੁਹਾਡੇ ਕੋਲੋਂ ਕਿਸੇ ਨੇ ਪੈਸੇ ਮੰਗਣੇ ਆ। ਉਹ ਦਸ ਰੁਪਏ ਦਾ ਫਾਰਮ ਤੁਹਾਡੇ ਕੋਲੋਂ ਭਰ ਹੋ ਕੇ ਸਾਡੇ ਕੋਲ ਚਲ ਜਾਣਾ। ਮੈਨੂੰ ਪਤਾ ਕਿ ਸਾਰੇ ਭਰਦੇ ਨਹੀਂ ਹੁੰਦੇ, ਮੈਨੂੰ ਸਾਰਾ ਪਤਾ, ਲੇਕਿਨ ਮੈਂ ਇਸ ਕਰਕੇ ਆਇਆ ਤੁਹਾਡੇ ਵਿੱਚ ਕਿ ਪੰਜ ਪਰਸੈਂਟ ਲੋਕ ਤੁਸੀਂ ਫਾਰਮ ਭਰ ਲਿਓ। ਪੰਜ ਪਰਸੈਂਟ। ਜੇ ਸੌ ਦੀ ਆਬਾਦੀ ਆ ਤੇ ਪੰਜ ਭਰ ਲਿਓ, ਜੇ ਦੋ ਸੌ ਦੀ ਆ ਤੇ ਦਸ ਭਰ ਲਿਓ। ਜਿੱਦਣ ਪੰਜ ਪਰਸੈਂਟ ਲੋਕ ਤੁਸੀਂ ਉਹ ਫਾਰਮ ਭਰ ਕੇ ਆਪਾਂ ਇੱਕ ਪਲੇਟਫਾਰਮ ਤੇ ਇਕੱਠੇ ਹੋ ਗਏ, ਜਿਹੜੀ ਮਰਜ਼ੀ ਸਰਕਾਰ ਆ ਜਾਵੇ, ਸਮਾਜ ਦੇ ਪੈਰਾਂ 'ਚ ਬਿਠਾ ਦੇਵਾਂਗੇ। ਐਡੀ ਐਡਾ ਪ੍ਰਣ ਕਰਕੇ ਤੁਰੇ ਹੋਏ ਆ ਕਿ ਉਹ ਜਿਹੜਾ ਫਾਰਮ ਆ ਉਹ ਤੁਹਾਡੇ ਬੱਚਿਆਂ ਦੀ ਤਕਦੀਰ ਬਣਨੀ ਆ। ਤੁਸੀਂ ਬੜੇ ਲੰਗਰ ਲਾਉਂਦੇ ਹੋਣੇ ਆ, ਬੜੇ ਦਾਨ ਕਰਦੇ ਹੋਣੇ ਆ। ਇਹ ਵੀ ਸੋਚ ਲਿਓ ਕਿ ਹੋ ਸਕਦਾ ਪਤਾ ਨਹੀਂ ਅਸੀਂ ਵੀ ਨਾ ਦੇਖੀਏ ਕਿ ਆਉਣ ਵਾਲੇ ਬੱਚਿਆਂ ਦੀ ਤਕਦੀਰ ਲਈ ਕੋਈ ਰਾਹ ਤਾਂ ਬਣਾ ਜਾਈਏ। ਉਹ ਰਾਹ ਬਣਾਉਣਾ ਪੈਣਾ। ਹੋ ਸਕਦਾ ਮੈਂ ਵੀ ਨਾ ਦੇਖਾਂ, ਗੁਰੂਆਂ ਨੇ ਵੀ ਨਹੀਂ ਦੇਖਿਆ। ਯਾਦ ਕਰੋ, ਅਕਾਲ ਤਖਤ ਬਣਾਇਆ ਸੀ। ਕਿਉਂ ਬਣਾਇਆ ਸੀ? ਇਸੇ ਕਰਕੇ ਕਿ ਲੋਕ ਜਿਹੜੇ ਵਿਗੜ ਜਾਂਦੇ ਆ ਉਹਨਾਂ ਨੂੰ ਸਿੱਧੇ ਕਰਨਾ, ਤੇ ਆਪਣਾ ਵੀ ਕੋਈ ਇਹੋ ਜਿਹਾ ਤਖਤ ਬਣਾਉਣ ਦੀ ਕੋਸ਼ਿਸ਼ ਕਰੀਏ। ਤੇ ਇਹ ਜਿਹੜਾ ਭਵਨ ਆ, ਇਹਦੇ ਤੋਂ ਵੀ ਇਹੋ ਸੋਚ ਰਹੇ ਆ ਕਿ ਇਹ ਭਵਨ ਆਪਾਂ ਬਣਾਇਆ, ਇਦਾਂ ਦੇ ਕਿੰਨੇ ਭਵਨ ਹੋਰ ਬਣਾਉਣੇ ਪੈਣਗੇ। ਮੈਂ ਕਹਿੰਦਾ ਜਗ੍ਹਾ ਜਗ੍ਹਾ ਤੇ ਬਣਾਵਾਂਗੇ। ਆਪਾਂ ਇਕੱਠੇ ਤਾਂ ਹੋਈਏ। ਜਦੋਂ ਆਪਾਂ ਇਕੱਠੇ ਹੋ ਗਏ, ਇਕੱਠ ਲੋਹੇ ਦੀ ਲੱਠ, ਏਕਤਾ ਦੇ ਵਿੱਚ ਹੀ ਸ਼ਕਤੀ ਆ। ਬਜ਼ੁਰਗ ਕਹਿੰਦੇ ਹੁੰਦੇ ਸੀ ਕਿ ਇਕੱਠ ਲੋਹੇ ਦੀ ਲੱਠ ਆ, ਇਹਦਾ ਸੰਗਠਨ ਦਾ ਨਾਂ ਹੀ ਇਹੋ ਆ ਕਿ ਸਮਾਜਿਕ ਏਕਤਾ ਦੀ ਸ਼ਕਤੀ ਆ। ਤੁਸੀਂ ਲੋਕ ਇਕੱਠੇ ਹੋ ਜਾਓ ਇੱਕ ਪਲੇਟਫਾਰਮ ਦੇ ਉੱਤੇ, ਦਸ ਰੁਪਏ ਦਾ ਫਾਰਮ ਭਰੋ ਤੇ ਆਪਾਂ ਇੱਕ ਦੂਜੇ ਨਾਲ ਵਿਚਾਰ ਸਾਂਝੇ ਕਰਨ ਵਾਲੇ ਅੱਗੇ ਤੋਂ ਅੱਗੇ ਬਣੀਏ। ਹੁਣ ਹੋਊਗਾ ਕੀ, ਫਾਰਮ ਤੁਹਾਡੇ ਭਰ ਹੋ ਕੇ ਚੱਲ ਜਾਣੇ ਆ। ਤੁਹਾਡੇ ਪਿੰਡ ਦੇ ਵਿੱਚੋਂ ਪੰਜ ਚਾਰ ਬੰਦਿਆਂ ਦੇ ਅਸੀਂ ਕਹਿ ਦੇਣਾ ਕਿ ਇਹ ਬੰਦੇ ਜਿਹੜੇ ਸਾਡੇ ਨਾਲ ਸੰਪਰਕ ਰੱਖਣ। ਤੁਹਾਨੂੰ ਕੋਈ ਮੁਸ਼ਕਲ ਆਉਂਦੀ ਹੈ, ਹੋ ਸਕਦਾ ਅਸੀਂ ਉੱਥੇ ਬੈਠੇ ਹੱਲ ਕਰਾ ਦਈਏ, ਹੋ ਸਕਦਾ ਸਾਨੂੰ ਆਉਣਾ ਹੀ ਪੈ ਜਾਵੇ, ਪਰ ਜਿੱਥੇ ਲੋਕਾਂ ਦੇ ਲਈ ਕੁਛ ਕਰਨਾ ਪੈਣਾ ਉੱਥੇ ਤੁਹਾਨੂੰ ਸੰਦੇਸ਼ ਆਉਣਾ ਵੀ ਹੁਣ ਤੁਸੀਂ ਆਓ ਬਈ ਫਲਾਣੇ ਥਾਂ ਆਪਾਂ ਇਕੱਠੇ ਹੋਣਾ, ਅੱਜ ਇਹਨਾਂ ਨੂੰ ਸਰਕਾਰ ਨੂੰ ਲੰਘਣ ਨਹੀਂ ਦੇਣਾ।
ਤੁਹਾਡੇ ਵਿੱਚੋਂ ਹੀ, ਤੁਹਾਡੇ ਕਮੇਟੀ ਦੇ ਵਿੱਚੋਂ ਹੀ ਬੰਦੇ ਜਾਣਗੇ। ਸਾਢੇ ਬਾਰਾਂ ਹਜ਼ਾਰ ਤੋਂ ਵੱਧ ਆਪਣਾ ਪਿੰਡ ਆ। ਜੇ ਇੱਕ ਪਿੰਡ ਦੇ ਵਿੱਚੋਂ ਪੰਜ ਬੰਦੇ ਚੱਲ ਜਾਣ ਨਾ, ਤੇ ਸੱਤਰ ਹਜ਼ਾਰ ਬੰਦਾ ਇਕੱਠਾ ਹੋ ਜਾਂਦਾ। ਤੇ ਸੱਤਰ ਹਜ਼ਾਰ ਬੰਦਾ ਜਦੋਂ ਇਕੱਠਾ ਹੋ ਜਾਵੇ, ਜਿਹੜੀ ਮਰਜ਼ੀ ਸਰਕਾਰ ਦਾ ਧੂੰਆਂ ਕੱਢ ਦਿੰਦਾ। ਤੇ ਆਪਾਂ ਤਾਂ ਗਿਣਤੀ 'ਚ ਹੀ ਇੰਨੇ ਜ਼ਿਆਦਾ ਹੈ ਕਿ ਰੋਜ਼ ਹੀ ਭਾਵੇਂ ਧੂੰਆਂ ਕੱਢ ਦੇਈਏ ਸਰਕਾਰਾਂ ਦਾ। ਤੇ ਪਰ ਧੂੰਆਂ ਹੁਣ ਸਾਡਾ ਨਿਕਲਿਆ ਪਿਆ। ਸਰਕਾਰਾਂ ਸਾਨੂੰ ਰੋਲ ਰਹੀਆਂ, ਸਰਕਾਰਾਂ ਸਾਨੂੰ ਕੁੱਟ ਰਹੀਆਂ। ਕਿਉਂ ਕੁੱਟ ਰਹੀਆਂ? ਨਹੀਂ ਯਾਰ, ਉਹ ਪ੍ਰਧਾਨ ਤਾਂ ਮਾੜਾ, ਦੂਜੇ ਦੇ ਨਾਲ ਜੁੜਦੇ ਆ, ਉਹ ਵੀ ਮਾੜਾ ਤੀਜੇ ਨਾਲ ਜੁੜਦੇ ਆ, ਉਹ ਵੀ ਮਾੜਾ ਚੌਥੇ ਨਾਲ ਜੁੜਦੇ, ਕਰਦੇ ਕਰਦੇ ਸਾਡੀ ਕਬਰਾਂ ਦੇ ਵਿੱਚ ਐਂਡ ਆ। ਸਾਰੀਆਂ ਪਾਰਟੀਆਂ ਛੱਡ ਕੇ ਤੁਰੇ ਹੋਏ ਆ। ਕਿਸੇ ਧਰਮ ਦਾ ਅਸੀਂ ਇਹ ਨਹੀਂ ਕਹਿੰਦੇ ਕਿ ਕੋਈ ਮਾੜਾ, ਸਾਰਿਆਂ ਦਾ ਸਨਮਾਨ ਕਰਦੇ ਜਿੱਥੇ ਮਰਜ਼ੀ ਜਾਓ। ਪਰ ਜਦੋਂ ਸਮਾਜ ਦੇ ਉੱਤੇ ਭੀੜ ਪੈ ਗਈ, ਨਾ ਧਰਮ ਤੁਹਾਡਾ ਤੇ ਨਾ ਪਾਰਟੀ ਤੁਹਾਡੀ, ਉਸ ਵੇਲੇ ਇੱਕੋ ਹੀ ਸਾਹਮਣੇ ਚੀਜ਼ ਆਉਣੀ ਚਾਹੀਦੀ ਆ ਕਿ ਅੱਜ ਸਾਡੀ ਕੌਮ ਦੇ ਉੱਤੇ ਮੁਸੀਬਤ ਆ ਗਈ। ਅੱਜ ਸਾਡੇ ਨਾ ਧਰਮ ਅੱਗੇ ਆ ਤੇ ਨਾ ਸਾਡਾ ਡੇਰਾ ਅੱਗੇ ਆ ਤੇ ਨਾ ਸਾਡੀ ਪਾਰਟੀ ਅੱਗੇ ਆ। ਇਸ ਕਰਕੇ ਇਸ ਸੰਗਠਨ ਨੂੰ ਬਣਾਉਣ ਦੀ ਖਾਤਰ ਤੁਰੇ ਹੋਏ ਆ। ਪਿਛਲੇ ਸਾਲ ਯਾਤਰਾ ਕੀਤੀ ਸੀ, ਹੁਣ ਜ਼ਿਲ੍ਹਿਆਂ ਦੇ ਵਿੱਚ ਮੀਟਿੰਗਾਂ ਕਰ ਰਹੇ ਆ। ਮੇਰੀ ਸੱਤ ਤਰੀਕ ਨੂੰ ਨਕੋਦਰ ਦੇ ਵਿੱਚ ਮੀਟਿੰਗ ਸੀ। ਕਿਹਾ ਸੀ ਮੈਂ ਉੱਥੇ ਕਿ ਮੇਰੀ ਨੂਰ ਮਹਿਲ ਦੇ ਵਿੱਚ ਮੀਟਿੰਗ ਹੋ ਰਹੀ ਆ, ਪਰ ਨਹੀਂ ਉੱਠਦੇ। ਇੱਥੇ ਤੰਤਾ ਲੱਗਾ ਹੋਣਾ ਚਾਹੀਦਾ ਸੀ। ਤਲਵਣ ਦੇ ਵਿੱਚ ਮੀਟਿੰਗ ਹੋ ਕੇ ਗਏ, ਜਦੋਂ ਮੈਂ ਯਾਤਰਾ ਗਈ ਆ, ਉੱਥੇ ਸਾਡੇ ਕੋਲ ਨੰਬਰ ਆ ਲੋਕਾਂ ਦੇ, ਅਸੀਂ ਫੋਨ ਕਰਦੇ ਆ ਵੀ ਫਲਾਣੇ ਥਾਂ ਆਉਣਾ, ਜਦ ਉੱਠਣਾ ਹੀ ਨਹੀਂ ਤਾਂ ਫਿਰ ਆਜ਼ਾਦੀ ਜਿਹੜੀ ਇੱਦਾਂ ਨਹੀਂ ਮਿਲਣੀ ਬਈ, ਆਜ਼ਾਦੀ ਇੱਦਾਂ ਨਹੀਂ ਮਿਲਣੀ। ਆਜ਼ਾਦੀ ਮਿਲਣੀ ਹੈ ਜਾਗ ਕੇ। ਯਾਦ ਕਰੋ ਡਾਕਟਰ ਨੂੰ, ਜਹਾਜ਼ ਡੁੱਬ ਗਿਆ ਤੇ ਡਾਕਟਰ ਸਾਹਿਬ ਆਪ ਸੇਫ ਆ ਗਏ। ਲੋਕ ਕਹਿੰਦੇ ਮਾਯੂਸ ਕਿਉਂ ਆ? ਕਹਿੰਦੇ ਇਹਦੇ ਨਾਲ ਤਾਂ ਮੈਂ ਵੀ ਭਾਵੇਂ ਡੁੱਬ ਜਾਂਦਾ, ਮੇਰੀਆਂ ਤਾਂ ਕਿਤਾਬਾਂ ਡੁੱਬ ਗਈਆਂ। ਐਡਾ ਕਿਤਾਬਾਂ ਨਾਲ ਪਿਆਰ ਸੀਗਾ। ਤੇ ਅੱਜ ਕੋਈ ਵੀ ਸਾਡਾ ਜਿਹੜਾ ਸਵਾਰਥ ਆ ਉਹ ਸਾਡੇ ਤੋਂ ਵੱਡਾ ਬਣ ਗਿਆ, ਸਾਡੀ ਨੌਕਰੀ ਤੋਂ ਵੱਡਾ ਬਣ ਗਿਆ ਕਿ ਮੇਰੇ ਬੱਚੇ ਨੂੰ ਪਹਿਲਾਂ ਚਾਹੀਦਾ, ਮੇਰੇ ਪਰਿਵਾਰ ਨੂੰ ਪਹਿਲਾਂ ਚਾਹੀਦਾ। ਇਸ ਕਰਕੇ ਅਸੀਂ ਡੁੱਬੇ ਹਾਂ। ਬਾਬਾ ਸਾਹਿਬ ਦੀ ਜਿਹੜੀ ਵਿਚਾਰਧਾਰਾ ਉਹਨੂੰ ਦੱਸਣ ਲਈ ਮੈਂ ਤੁਹਾਡੇ ਵਿੱਚ ਆਇਆ ਕਿ ਬਾਬਾ ਸਾਹਿਬ ਨੂੰ ਜਿਸ ਦਿਨ ਤੁਸੀਂ ਨਤਮਸਤਕ ਹੋਣਾ ਆ, ਸੱਚੇ ਦਿਲੋਂ ਮਤ ਸੋਚੋ ਸਟੈਚੂ ਥੱਲੇ ਲਾਤਾ, ਨਹੀਂ, ਸੱਚੇ ਦਿਲੋਂ ਪ੍ਰਣਾਮ ਕਰਕੇ ਦੇਖਿਓ, ਅੰਦਰ ਅੱਗ ਲੱਗ ਜਾਣੀ ਤੁਹਾਡੇ, ਬੈਠ ਨਹੀਂ ਸਕਦੇ ਫਿਰ ਤੁਸੀਂ। ਲੋੜ ਹੈ ਜਿਸ ਨੂੰ ਦਰਸ਼ਨ ਦੀ, ਉਹ ਸੀਸ ਤਲੀ ਤੇ ਧਰ ਲੈਂਦਾ। ਇਹ ਬਾਬਾ ਸਾਹਿਬ ਦਾ ਮਿਸ਼ਨ ਹੈ। ਇਹ ਨਹੀਂ ਕਿ ਇੱਦਾਂ ਹੋਏ ਤਾਂ ਚਲੇਗਾ, ਫਿਰ ਨਹੀਂ। ਬਾਬਾ ਸਾਹਿਬ ਬੈਠੇ ਨਹੀਂ। ਯਾਦ ਕਰੀਏ, ਤਿੰਨ ਬੱਚੇ ਲੜਕੇ ਇੱਕ ਲੜਕੀ ਚਲੇ ਜਾਣਾ ਦੁਨੀਆ ਤੋਂ। ਤੇ ਅੱਜ ਮੇਰੇ ਵਰਗਾ ਜਦੋਂ ਕਿਤੇ ਟੈਲੀਫੋਨ ਕਰਦਾ ਮਹੀਨੇ ਬਾਅਦ ਵੀ, ਹਾਂਜੀ ਦੱਸੋ ਜੀ, ਮੈਂ ਪੁੱਛਦਾ ਮਿਸ਼ਨ, ਤੇ ਜਦੋਂ ਤੂੰ ਸਟੇਜ ਤੇ ਮੈਂ ਕਿਹਾ ਕਹਿੰਦਾ ਵੀ ਉਹ ਤਾਂ ਆਪਣੀ ਲਾਸ਼ ਬੱਚੇ ਦੀ ਛੱਡ ਕੇ ਚਲੇ ਗਏ, ਤਾਂ ਤੈਨੂੰ ਕਿੱਦਾਂ ਵੀ ਨੀਂਦ ਆਈ ਆ? ਮਿਸ਼ਨ ਤਾਂ ਚੱਲਦਾ, ਮਿਸ਼ਨ ਜਿਹੜਾ ਮੌਤ ਦੀ ਨਿਸ਼ਾਨੀ ਆ। ਜੇਕਰ ਮੌਤ ਨੂੰ ਵਿਹਣਾ ਆ ਤੇ ਮਿਸ਼ਨ ਦੇ ਉੱਤੇ ਚੱਲਣਾ ਪੈਂਦਾ। ਫਿਰ ਮਿਸ਼ਨ ਤੇ ਚੱਲਿਆ ਭਗਤ ਸਿੰਘ, ਮਿਸ਼ਨ ਤੇ ਚੱਲਿਆ ਰਾਜਗੁਰੂ। ਐਵੇਂ ਨਹੀਂ ਫਾਂਸੀ ਦੇ ਸੰਗਲਾਂ ਨੂੰ ਚੁੰਮ ਹੁੰਦਾ। ਚੁੰਮ ਇਸ ਕਰਕੇ ਹੁੰਦਾ ਕਿ ਮਨੁੱਖਤਾ ਦੀ ਖਾਤਰ, ਆਪਣੀ ਖਾਤਰ ਨਹੀਂ, ਮਨੁੱਖਤਾ ਦੀ ਖਾਤਰ। ਬਾਬਾ ਸਾਹਿਬ ਦੇ ਜੇ ਬੱਚੇ ਗਏ ਆ ਤੇ ਮਨੁੱਖਤਾ ਦੀ ਖਾਤਰ ਗਏ ਆ। ਇਹ ਤਾਂ ਅਸੀਂ ਐਵੇਂ ਲੋਕ ਕਰੀ ਜਾਂਦੇ ਆ ਕਿ ਸੰਵਿਧਾਨ ਸਾਡੇ ਲਈ ਲਿਖਿਆ ਨਹੀਂ, ਸੰਵਿਧਾਨ ਪੂਰਾ ਮਨੁੱਖਤਾ ਦੀ ਖਾਤਰ ਲਿਖਿਆ ਹੋਇਆ, ਸਾਡੀ ਖਾਤਰ ਨਹੀਂ ਗਾ। ਜਦੋਂ ਅਸੀਂ ਭਗਵਾਨ ਵਾਲਮੀਕ ਜੀ ਦਾ ਵੀ ਨਾਂ ਲੈਂਦੇ ਆ, ਭਗਵਾਨ ਵਾਲਮੀਕ ਜੀ ਦੀ ਵੀ ਜੋ ਸਿੱਖਿਆ ਆ ਪੂਰੀ ਮਾਨਵਤਾ ਦੇ ਲਈ ਆ, ਸਾਡੇ ਲਈ ਨਹੀਂ ਗੀ। ਅਸੀਂ ਵੀ ਉਹਨਾਂ ਦੇ ਵਿੱਚ ਹੀ ਆਉਂਦੇ ਆ। ਸਤਿਗੁਰ ਰਵਿਦਾਸ ਮਹਾਰਾਜ ਦੀ ਸਿੱਖਿਆ ਜਿਹੜੀ ਆ ਉਹ ਸਾਰੀ ਮਨੁੱਖਤਾ ਦੇ ਲਈ ਆ, ਇਲਾਕੇ ਲਈ ਨਹੀਂ, ਜਾਤ ਲਈ ਨਹੀਂ, ਧਰਮ ਲਈ ਨਹੀਂ, ਦੇਸ਼ ਲਈ ਨਹੀਂ। ਇਹ ਜਿੰਨੇ ਵੀ ਲੋਕ ਆਉਂਦੇ ਆ, ਇਹਨਾਂ ਦਾ ਕਿਸੇ ਬੋਲੀ ਦੇ ਨਾਲ, ਕਿਸੇ ਇਲਾਕੇ ਨਾਲ, ਕਿਸੇ ਜਾਤ ਨਾਲ ਕੋਈ ਪਿਆਰ ਨਹੀਂ ਹੁੰਦਾ। ਨਹੀਂ ਤਾਂ ਬਾਣੀ ਤਾਂ ਕਹਿੰਦੀ ਆ ਕਿ ਤੁਸੀਂ ਇਸ ਦੇ ਉੱਤੇ ਜੇ ਚੱਲਣਾ ਆ, ਜੋ ਕੁਲ ਸਾਧੂ ਬੈਸਨੋ ਹੋਏ, ਵਰਨ ਅਵਰਨ ਰੰਕ ਨੇ ਈਸਰ ਬਿਮਲ ਬਾਸ ਜਾਨੀਏ ਜਗ ਸੋਏ। ਬ੍ਰਾਹਮਣ ਬੈਸ ਸੂਦ ਔਰ ਖੱਤਰੀ, ਡੋਮ ਚੰਡਾਲ ਮਲੇਸ਼ ਮਲ ਸੋਏ, ਹੋਏ ਪੁਨੀਤ ਭਗਵੰਤ ਭਜੰਤੇ, ਆਪ ਤਰੇ ਤਾਰੇ ਕੁਲ ਦੋਏ। ਬਾਣੀ ਕਹਿ ਰਹੀ ਹੈ, ਜਾਤ ਦਾ ਕਿੱਥੇ ਇੱਥੇ ਲੇਖਾ ਆ? ਜਾਤ ਤਾਂ ਕਿਤੇ ਪੁੱਛੀ ਨਹੀਂ ਜਾਂਦੀ। ਅੱਗੇ ਅਮਲਾਂ ਨਾ ਹੋਣੇ ਨੇ ਨਿਬੇੜੇ, ਜਾਤ ਤੇਰੀ ਪੁੱਛਣੀ ਨਹੀਂ। ਇਹ ਤਾਂ ਜਾਤਾਂ ਅਸੀਂ ਬਣਾ ਕੇ ਬੈਠੇ ਹਾਂ, ਜਾਤਾਂ ਦਾ ਕੋਈ ਮਤਲਬ ਹੀ ਨਹੀਂ। ਕਰਮ ਕਰੀਏ। ਬਾਬਾ ਸਾਹਿਬ ਦੀ ਅੱਜ ਕੋਈ ਜਾਤ ਦੇਖਦਾ? ਮੋਦੀ ਵੀ ਐਂਦਾ ਨੀਵਾਂ ਹੋਇਆ, ਸਾਰੇ ਨੀਵੇਂ ਹੋ ਰਹੇ ਆ। ਕਿਉਂ ਹੋ ਰਹੇ ਆ? ਬਾਬਾ ਸਾਹਿਬ ਦਾ ਕਰਮ ਐਡਾ ਵੱਡਾ ਆ ਕਿ ਪੂਰਾ ਵਰਲਡ ਜਿਹੜਾ ਅੱਜ ਨਤਮਸਤਕ ਹੋ ਰਿਹਾ। ਆਪਾਂ ਵੀ ਕਰਮ ਕਰਨਾ, ਇਹੋ ਜਿਹਾ ਕਰਮ ਕਰਕੇ ਜਾਈਏ ਕਿ ਆਉਣ ਵਾਲੇ ਬੱਚਿਆਂ ਲਈ ਰਸਤਾ ਬਣਾ ਕੇ ਜਾਣਾ ਆਪਾਂ। ਲੋੜ ਆ, ਮੈਨੂੰ ਤੁਹਾਡੀ ਲੋੜ ਆ ਕਿ ਤੁਸੀਂ ਫਾਰਮਾਂ ਲਈ ਇੱਕ ਮੁਹਿੰਮ ਵਿੱਢ ਦਿਓ ਕਿ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਪਿੰਡ ਪਿੰਡ ਦੇ ਵਿੱਚੋਂ ਫਾਰਮ ਇੱਦਾਂ ਭਰ ਹੋ ਕੇ ਜਾਣ, ਤੁਹਾਨੂੰ ਲੋੜ ਨਹੀਂ ਪੈਣੀ ਲੜਨ ਦੀ। ਸਰਕਾਰਾਂ ਨੇ ਪੁੱਛਣਾ, ਦੱਸੋ ਜੀ ਹੁਕਮ ਕੀ ਹੈ। ਇੱਕ ਸਿੰਗਲ ਸਟ੍ਰੋਕ ਦੇ ਨਾਲ ਤੁਹਾਨੂੰ ਬਾਬਾ ਸਾਹਿਬ ਜੋ ਲੈ ਕੇ ਦੇ ਗਏ, ਅੱਜ ਹਰਿਆਣਾ ਅੱਧਾ ਸੜ ਗਿਆ, ਦੋ ਪਰਸੈਂਟ ਰਿਜ਼ਰਵੇਸ਼ਨ ਨਹੀਂ ਮਿਲ ਰਹੀ, ਦੋ ਪਰਸੈਂਟ ਤੁਹਾਨੂੰ ਪੱਚੀ ਪਰਸੈਂਟ ਲੈ ਕੇ ਦੇ ਗਏ ਸਿੰਗਲ ਸਟ੍ਰੋਕ ਨਾਲ। ਕਿਉਂ? ਕਲਮ ਦੇ ਵਿੱਚ ਜਾਨ ਸੀ, ਡਰ ਸੀ, ਸਵਾਰਥ ਨਹੀਂ ਸੀ। ਸਾਡਾ ਸਵਾਰਥ ਜਿਹੜਾ ਆ ਇਹਨੂੰ ਛੱਡ ਦਈਏ। ਅੱਜ ਮੈਂ ਤੁਹਾਡੇ ਵਿੱਚ ਆਇਆ, ਸਵਾਰਥਾਂ ਨੂੰ ਛੱਡ ਕੇ ਆਇਆ ਤੇ ਮੈਂ ਤੁਹਾਡਾ ਟਾਈਮ ਜਿਹੜਾ ਆ ਉਹ ਲਿਆ ਆ ਬਹੁਤ ਜ਼ਿਆਦਾ, ਸਿਰਫ ਇਸ ਕਰਕੇ ਕਿ ਆਪਾਂ ਲੋਕ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਨਹੀਂ ਕਦੋਂ ਇਕੱਠੇ ਹੋਣਾ। ਵਿਚਾਰਧਾਰਾ ਤੇ ਚੱਲਣਾ ਆਪਾਂ। ਜੇਕਰ ਵਿਚਾਰਧਾਰਾ ਤੁਹਾਨੂੰ ਚੰਗੀ ਲੱਗਦੀ ਹੋਈ ਤਾਂ ਫਿਰ ਕਿਤੇ ਮੇਲੇ ਹੋਣਗੇ, ਫਿਰ ਕਿਤੇ ਆਵਾਂਗੇ, ਕਿਉਂਕਿ ਰੋਜ਼ ਦਾ ਕੰਮ ਆ ਮੇਰਾ, ਮੈਂ ਘਰ ਕਿਤੇ ਬਹਿੰਦਾ ਨਹੀਂਗਾ। ਜਦੋਂ ਮਰਜ਼ੀ ਤੁਸੀਂ ਦੇਖ ਲਿਓ, ਇਹੋ ਹੀ ਕੰਮ ਆ ਮੇਰਾ। ਸੋ ਜੇਕਰ ਆਪਾਂ ਕੁਛ ਕਰਨਾ ਤੇ ਅੱਜ ਪ੍ਰਣ ਕਰ ਲਿਓ ਕਿ ਆਪਾਂ ਕੁਛ ਕਰਨਾ ਆ। ਪੋਲੀਟੀਕਲ ਬੰਦਿਆਂ ਦੇ ਪਿੱਛੇ ਜਿਹੜੇ ਆ, ਇਹਨਾਂ ਨੂੰ ਤੁਹਾਨੂੰ ਬਹੁਤ ਲਾਰੇ ਲਾਉਣੇ ਆ। ਮਤ ਸੋਚਿਓ ਇਹ ਸਾਡੀ ਜਾਤ ਦਾ ਇਹਨੇ ਕੁਛ ਕਰਨਾ, ਕਿਸੇ ਨੇ ਕੱਖ ਨਹੀਂ ਕਰਨਾ। ਮਤ ਸੋਚਿਓ ਇਹ ਸਾਡੇ ਮਜ਼ਹਬ ਦਾ ਇਹਨੇ ਕੁਛ ਕਰਨਾ, ਕਿਸੇ ਨੇ ਕੱਖ ਨਹੀਂ ਕਰਨਾ। ਸਿਰਫ ਸਾਡਾ ਮੁੱਲ ਲੈਂਦੇ ਉੱਥੇ ਜਾ ਕੇ। ਅਸੀਂ ਇਸ ਕਰਕੇ ਤੁਹਾਨੂੰ ਕਹਿਣ ਲਈ ਆਏ ਆ ਕਿ ਆਪਾਂ ਹੁਣ ਡੰਡਾ ਤਿਆਰ ਕਰਨਾ, ਇਹੋ ਜਿਹਾ ਡੰਡਾ ਤਿਆਰ ਕਰਨਾ ਕਿ ਡੰਡਾ ਪੀਰ ਹੈ ਵਿਗੜਿਆ ਤਿਗੜਿਆਂ ਦਾ। ਇਹ ਸਾਰੇ ਵਿਗੜ ਗਏ, ਆਪਾਂ ਹੁਣ ਸਿੱਧੇ ਕਰਨੇ ਆ। ਸੋ ਆਓ, ਸਮੇਂ ਦੀ ਲੋੜ ਆ, ਆਪਾਂ ਇੱਕ ਪਲੇਟਫਾਰਮ ਤੇ ਜੁੜੀਏ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਉਣ ਵਾਲੇ ਬੱਚਿਆਂ ਦੀ ਆਜ਼ਾਦੀ ਨੂੰ ਪੱਕਾ ਕਰ ਦਈਏ। ਜਿਵੇਂ ਸਾਡੇ ਗੁਰੂ ਕਹਿ ਕੇ ਗਏ ਆ ਕਿ ਕਾਇਮ ਦਾਇਮ ਸਦਾ ਪਾਤਸ਼ਾਹੀ, ਦੋਮ ਨਾ ਸੇਮ ਇੱਕ ਸੌ ਵਾਹੀ। ਇੱਥੇ ਦੂਜ ਤੇ ਨੀਚ ਨਹੀਂ ਹੋਊਗੀ ਕੋਈ ਵੀ, ਸਾਰੇ ਇੱਕ ਹੋ ਜਾਈਏ ਤਾਂ ਕਿ ਪਾਤਸ਼ਾਹੀ ਖੜੀ ਕਰ ਦਈਏ, ਜਿਹੜੇ ਬਾਦਸ਼ਾਹੀਆਂ ਨੂੰ ਪੈਰਾਂ 'ਚ ਰੋਲ ਦਈਏ। ਇਹ ਸਾਡਾ ਮਿਸ਼ਨ ਆ, ਇਸ ਕਰਕੇ ਤੁਹਾਡੇ ਵਿੱਚ ਆਏ ਆ। ਜੇਕਰ ਤੁਹਾਨੂੰ ਚੰਗਾ ਲੱਗਾ ਤੇ ਫਾਰਮ ਭਰਿਓ, ਕੋਈ ਜ਼ਿਆਦਾ ਮੁੱਲ ਨਹੀਂ, ਦਸ ਰੁਪਏ ਦੇਣੇ ਇੱਕ ਵਾਰੀ। ਜੇਕਰ ਕੋਈ ਭੈਣ, ਬੱਚਾ, ਭਰਾ ਗਰੀਬ ਆ ਤੇ ਦੂਸਰਾ ਉਹਦਾ ਫਾਰਮ ਦੇ ਦਸ ਰੁਪਏ ਦੇਣ ਦੀ ਕੋਸ਼ਿਸ਼ ਕਰਿਓ, ਕਿਉਂ ਕਿ ਆਪਾਂ ਇੱਕ ਪਲੇਟਫਾਰਮ ਤੇ ਜੁੜ ਜਾਈਏ। ਤੇ ਜਿਹੜਾ ਭਵਨ ਆ ਉਹਦੇ ਲਈ ਵੀ ਮੈਂ ਤੁਹਾਨੂੰ ਅੱਜ ਬੇਨਤੀ ਕਰਨੀ ਆ ਕਿ ਤੁਸੀਂ ਉਹਦੇ ਤੇ ਆਓ, ਦੇਖੋ, ਤੁਹਾਨੂੰ ਲੋੜ ਪੈਂਦੀ ਆ। ਸੌ ਬੰਦਾ ਉੱਥੇ ਰਹਿਣਾ ਚਾਹੁੰਦਾ, ਦੋ ਸੌ ਰਹਿਣਾ ਚਾਹੁੰਦਾ, ਤੁਹਾਨੂੰ ਕਿਤੇ ਮੁਸ਼ਕਲ ਬਣ ਜਾਂਦੀ ਆ। ਉੱਥੇ ਆਓ, ਦੇਖੋ, ਉੱਥੇ ਡਿਸਪੈਂਸਰੀ ਚੱਲ ਰਹੀ ਆ, ਚੈਰੀਟੇਬਲ ਡਿਸਪੈਂਸਰੀ ਬਿਲਕੁਲ ਫ੍ਰੀ ਚਲਾ ਰਹੇ ਆ। ਲੈਬ ਹੁਣ ਥੋੜ੍ਹੇ ਦਿਨਾਂ 'ਚ ਸਟਾਰਟ ਹੋ ਜਾਣੀ ਆ, ਜਿਹਦਾ ਕਿ ਬਹੁਤ ਫਰੀਲੀ ਫ੍ਰੀ ਨਾਲ ਦੇ ਟੈਸਟ ਹੋਇਆ ਕਰਨੇ ਆ। ਉੱਥੇ ਬੱਚਿਆਂ ਲਈ ਹੋਸਟਲ ਫ੍ਰੀ ਚੱਲ ਰਿਹਾ ਕਿ ਬੱਚੇ ਆ ਕੇ ਸਾਡੇ ਪੜ੍ਹਨ। ਉੱਥੇ ਜਿਹੜੀ ਲਾਇਬ੍ਰੇਰੀ ਚੱਲ ਰਹੀ ਹੈ, ਉੱਥੇ ਇਹ ਜਿਹੜਾ ਚੈਨਲ ਤੁਹਾਡੇ ਵਿੱਚ ਆਇਆ POSU-NAMA, POSU-NAMA ਇੱਕ ਚੈਨਲ ਦਾ ਨਾਂ ਹੈ। ਇਹ ਹੁਣ ਤੁਸੀਂ ਦੇਖਣਾ ਕਿ ਇਸ ਨੂੰ ਪੋਸੂਨਾਮੇ ਨੂੰ ਹੁਕਮਨਾਮਾ ਕਦੋਂ ਬਣਾਉਣਾ। ਅੱਜ ਤੁਹਾਡੇ ਵਿੱਚ ਇਹ ਗੱਲ ਕਹਿਣ ਲਈ ਆਇਆ ਕਿ ਇਹਨੂੰ ਹੁਕਮਨਾਮਾ ਬਣਾ ਲਿਓ। ਜੇਕਰ ਤੁਸੀਂ ਹੁਕਮਨਾਮਾ ਬਣਾ ਲਿਆ ਤੇ ਸਰਕਾਰਾਂ ਜਿਹੜੀਆਂ ਤੁਹਾਡੇ ਪੈਰਾਂ ਦੇ ਵਿੱਚ ਬੈਠ ਜਾਣਗੀਆਂ। ਸੋ ਜ਼ਿਆਦਾ ਕੁਛ ਨਾ ਕਹਿੰਦਾ ਹੋਇਆ ਇਹਨਾਂ ਸ਼ਬਦਾਂ ਦੇ ਨਾਲ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ। ਤੁਸੀਂ ਬੜੇ ਸੰਜੀਦਗੀ ਨਾਲ ਸੁਣਨ ਦਾ ਟਾਈਮ ਕੱਢਿਆ ਔਰ ਤੁਸੀਂ ਠਰਮੇ ਨਾਲ ਸੁਣਿਆ। ਕਿਸੇ ਨੂੰ ਵੀ ਕੋਈ ਭੁਲੇਖਾ ਹੋਵੇ, ਡਾਊਟ ਹੋਵੇ, ਮੈਂ ਤੁਹਾਨੂੰ ਕਾਰਡ ਵੀ ਦੇ ਕੇ ਜਾਣੇ, ਫਾਰਮ ਵੀ ਦੇ ਕੇ ਜਾਣੇ, ਉਹ ਲੈ ਲਿਓ। ਤੁਹਾਨੂੰ ਕੋਈ ਵੀ ਲੋੜ ਪੈਂਦੀ ਆ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਸਾਨੂੰ ਲੋੜ ਪੈਂਦੀ ਆ, ਅਸੀਂ ਤੁਹਾਡੇ ਤੋਂ ਆਸ ਰੱਖਦੇ ਹਾਂ। ਸੋ ਆਓ, ਜ਼ਿਆਦਾ ਕੁਛ ਨਾ ਕਹਿੰਦਾ ਹੋਇਆ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਜੈਕਾਰਾ ਬੁਲਾਈਏ। ਜੋ ਬੋਲੇ ਸੋ ਨਿਰਭੈ ਸਤਿਗੁਰ ਭਗਵਾਨ ਵਾਲਮੀਕ ਮਹਾਰਾਜ ਕੀ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਇਕੱਠੇ ਹੋਵਾਂਗੇ। ਸੋ ਜੇਕਰ ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫ ਕਰਨਾ, ਕਿਸੇ ਦੀ ਸ਼ਾਨ ਦੇ ਖਿਲਾਫ ਕੋਈ ਸ਼ਬਦ ਕਿਹਾ ਹੋਵੇ ਮਾਫ ਕਰਨਾ, ਕਿਉਂਕਿ ਵਿਚਾਰਧਾਰਾ ਬਹੁਤ ਲੰਬੀ ਹੈ, ਸਮਾਂ ਚਾਹੀਦਾ। ਜਦੋਂ ਵੀ ਤੁਹਾਨੂੰ ਕਿਤੇ ਫਿਰ ਮੌਕਾ ਮਿਲਦਾ, ਕਿਸੇ ਇਲਾਕੇ ਦੇ ਵਿੱਚ ਅਸੀਂ ਆਉਂਦੇ ਹਾਂ, ਉੱਥੇ ਸੁਣਨ ਦੀ ਜ਼ਰੂਰ ਕੋਸ਼ਿਸ਼ ਕਰਿਓ, ਆਉਣ ਦੀ ਕੋਸ਼ਿਸ਼ ਕਰਿਓ, ਕਿਉਂਕਿ ਮੈਂ ਚਾਹੁੰਦਾ ਜਿਸ ਪਿੰਡ ਦੇ ਵਿੱਚ ਮੀਟਿੰਗ ਹੋਵੇ, ਆਸੇ-ਪਾਸੇ ਦੇ ਪਿੰਡਾਂ ਦੇ ਵਿੱਚੋਂ ਭਾਵੇਂ ਦੋ ਦੋ, ਚਾਰ ਚਾਰ, ਪੰਜ ਪੰਜ ਬੰਦੇ ਬੁਲਾਓ, ਲੇਕਿਨ ਇੱਕ ਜਗ੍ਹਾ ਇਕੱਠੇ ਹੋ ਕੇ ਵਿਚਾਰਾਂ ਦਾ ਆਦਾਨ ਪ੍ਰਦਾਨ ਹੋ ਜਵੇ। ਇਹ ਵਿਚਾਰਾਂ ਦੀ ਸਾਰੀ ਗੱਲ ਆ। ਜਿੱਦਣ ਆਪਾਂ ਵਿਚਾਰਾਂ ਦੇ ਨਾਲ ਜੁੜ ਗਏ, ਤੇ ਐਵੇਂ ਨਹੀਂ ਸੀ ਕਿਹਾ ਕਿ ਜਦੋਂ ਵਿਚਾਰ ਜੁੜ ਜਾਂਦੇ ਆ ਤੇ ਫਿਰ ਸਰਕਾਰਾਂ ਜਿਹੜੀਆਂ ਝੁਕ ਜਾਂਦੀਆਂ। ਸੋ ਇਸੇ ਹੀ ਇਹ ਕਰਕੇ ਤੁਹਾਡੇ ਵਿੱਚ ਆਇਆ ਸੀ। ਸੋ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।